ਹਾਂ, ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਜਦੋਂ ਆਪਾਂ ਦਸਤਾਰ ਸਜਾਉਣੀ ਆ ਨਾ, ਆਹ ਜਿਹੜਾ ਪਾਸਾ ਗਾ ਦੋ ਵਾਲਾ ਸਾਈਡ ਵਾਲਾ, ਇਹ ਹੇਠਾਂ ਰੱਖਣਾ ਗਾ ਅਤੇ ਆਹ ਜਿਹੜਾ ਪਾਸਾ ਆਪਾਂ ਨੇ ਉੱਤੇ ਰੱਖਣਾ ਗਾ, ਹੈ ਨਾ। ਅਤੇ ਇਹਦੇ ਨਾਲ ਫਿਰ ਦਸਤਾਰ ਦੇਖ ਆ ਛੜਿਆ ਵੀ ਆ ਜਾ ਸਿੰਘ, ਐਵੇਂ ਫੜ ਕੇ ਦੇਖੋ ਜਿਵੇਂ ਦੱਸਿਆ ਵੀਰ ਉਹਨਾਂ ਨੇ।
ਲੜ ਇੱਧਰੋਂ ਪਾ ਲੈਣਾ,
ਹਾਂ
ਮੂੰਹ ਦੀ ਕੱਪੜੀ ਸੈਂਟਰ 'ਚ ਲਾਣਾ,
ਹਾਂ ਲਓ, ਆਹ ਦੇਖੋ, ਹਾਂ ਮੂੰਹ 'ਚ ਪਾ ਲਿਆ ਨਾ ਪਹਿਲਾ ਲੜ ਅਤੇ ਹਾਂ ਹਾਂ ਸ਼ਾਬਾਸ਼ ਸ਼ਾਬਾਸ਼,
ਸਿਰ ਦੇ ਉੱਪਰੋਂ ਲੈ ਕੇ ਆਉਣਾ,
ਸਿਰ ਦੇ ਉੱਪਰੋਂ ਦੀ ਲੈ ਕੇ ਆਉਣਾ ਲੜ। ਹਾਂ ਸ਼ਾਬਾਸ਼। ਆਹ ਉਹ ਉਹ ਲੜ ਸੀ ਜਿਹੜਾ ਆਪਾਂ ਨੇ ਜਿਹੜਾ ਦੋ ਵਾਲਾ ਪਾਸਾ ਪਹਿਲਾਂ ਰੱਖਿਆ ਸੀ, ਉਹ ਥੱਲੇ ਰੱਖ ਲਿਆ ਅਤੇ ਜਿਹੜਾ ਦੂਜਾ ਗਾ ਉਹ ਉੱਪਰ ਰੱਖ। ਹਾਂ ਹਾਂ ਪਹਿਲਾ ਲੜ ਲਾਇਆ।
ਅੱਧੀ ਅੱਖ ਤੇ ਅੱਧੀ ਗਲ ਤੇ।
ਹਾਂ ਅੱਧੀ ਜਿਹੜਾ ਪਹਿਲਾ ਲੜ ਲਾਉਣਾ ਨਾ, ਉਹ ਗਲਤ ਹੀ ਲਾਉਣਾ ਗਾ, ਅਤੇ ਤਾਂ ਉਹ ਗਲਤ ਚੱਕਿਆ ਜਾਂਦਾ ਬਾਅਦ 'ਚੋਂ ਲੜ, ਗਲਤ ਤੋਂ ਬਾਅਦ 'ਚੋਂ ਲੜ ਚੱਕਿਆ ਜਾਂਦਾ ਗਾ। ਆਹ ਦੇਖੋ, ਇਹਨੂੰ ਸੈਟਿੰਗ ਕਰਕੇ ਹੁਣ ਇਹ ਆਹ ਲੈ ਪਹਿਲਾ ਲੜ ਲਾ ਤਾ ਨੇ, ਪਹਿਲਾ ਲੜ ਗੱਲ ਦੇ ਉੱਪਰ ਦੀ ਲਾ ਤਾ, ਠੀਕ ਹੈ ਨਾ। ਫਿਰ ਆਪ ਹੀ ਚੱਕਿਆ ਜਾਂਦਾ ਲੜ। ਅਤੇ ਹੁਣ ਜਿਹੜਾ ਦੂਜਾ ਲੜ ਆ, ਜਿਹੜਾ ਦੂਜਾ ਲੜ ਲੈ ਕੇ ਆਉਣਾ ਨਾ, ਆਦੇ ਉੱਪਰੋਂ ਲੈ ਕੇ ਆਉਣਾ ਗਾ ਸਾਰੇ ਵੀਰ ਨੂੰ, ਇਹ ਉੱਪਰੋਂ ਆਦੇ ਪਹਿਲਾ ਲੜ ਲੱਗਿਆ ਨਾ ਜਿੱਥੋਂ ਦੀ ਸਿਰ ਢੱਕਣ ਵਾਲਾ ਲੜ, ਉੱਥੋਂ ਹੀ ਲੜ ਲੈ ਕੇ ਆਉਣਾ। ਕਈ ਥੱਲਿਓਂ ਲਾ ਦਿੰਦੇ ਨੇ ਨਾ ਲੜ, ਉਹ ਫਿਰ ਸੈਟਿੰਗ ਨਹੀਂ ਆਉਂਦੀ ਹੈਗੀ।
ਹਾਂ, ਆਹ ਤਰੀਕਾ ਗਲਤ ਹੈ ਇੱਥੋਂ ਦੀ ਜਿਹੜੇ ਲਾਉਂਦੇ ਨੇ ਐਵੇਂ।
ਹਾਂ ਆਹ ਦੇਖੋ, ਇੱਥੋਂ ਜਿਹੜਾ ਥੱਲੇ ਲਾਉਂਦੇ ਹੋਗੇ, ਆਹ ਦੇਖੋ ਇੱਥੋਂ ਲਾਉਣਾ, ਇਹ ਲੜ ਨਹੀਂ ਲਾਉਣਾ, ਉੱਪਰੋਂ ਲਾਉਣਾ। ਆਹ ਦੇਖੋ, ਹਾਂ ਆਹ ਉੱਪਰੋਂ ਲੜ ਆ ਗਿਆ। ਹੂੰ ਲਾ ਕੇ ਆਹ ਲੜ ਆ ਗਿਆ ਨਾ, ਆਹ ਬਸ ਆਹ ਥੱਲੇ ਨੂੰ ਖਿੱਚ ਕੇ ਇਹਦੇ ਇਹ ਆਹ ਦੇਖੋ ਉੱਪਰ ਨੂੰ ਖਿੱਚ ਕੇ ਆਹ ਆਹ ਇਹਦੇ।
ਥੱਲਲਾ ਪਾਸਾ ਥੱਲੇ ਨੂੰ ਖਿੱਚ ਲੈਣਾ, ਉੱਪਰਲਾ ਉੱਪਰ ਨੂੰ ਖਿੱਚ ਕੇ ਨੱਕ ਦੀ ਸੀ ਇੱਥੋਂ ਦਬਾ ਲੈਣਾ ਆਪਾਂ।
ਹਾਂ
ਇੱਧਰੋਂ ਕੱਪੜੇ ਦੀ ਸਿੰਗਲ ਲੇਅਰ ਖਿੱਚ ਕੇ ਆਪਣੀ ਤੇ ਇੱਧਰੋਂ ਥੱਲੋਂ ਦੀ ਫੜ ਕੇ ਵੱਟ ਪਾ ਲੈਣੀ ਆਪਾਂ।
ਆਹ ਦੇਖੋ,
ਤੇ ਇੱਥੇ ਜਦੋਂ ਵੱਟ ਪੈ ਗਈ ਆਪਣੇ, ਇੱਥੋਂ ਪਿੰਚ ਕਰਨਾ ਆਪਾਂ, ਫਿਰ ਖਿੱਚ ਕੇ ਆਪਾਂ ਲੜ ਨੂੰ ਤੇ ਇੱਧਰੋਂ ਲੈ ਕੇ ਆਉਣਾ ਪਿੱਛੇ।
ਹੂੰ ਆਹ ਵੱਟ ਪੈ ਗਈ ਉਹਨੂੰ, ਫਿਰ ਵੱਟ ਪੈ ਗਈ ਉਹਦੇ ਖਿੱਚੇ। ਹਾਂ ਠੀਕ ਆ। ਹਾਂ ਫਿਰ ਜਿਹੜਾ ਦੂਜਾ ਦੂਜਾ ਪਹਿਲਾ ਲੜ ਲਾਇਆ ਨਾ, ਉਹਦੇ ਨਾਲ ਦੀ ਨਾਲ ਉੱਪਰ ਨੂੰ ਲਾਉਣਾ ਦੂਜਾ ਲੜ।
ਫਿਰ ਸੇਮ ਆਪਾਂ ਉਹ ਲੜ ਦੇ ਨਾਲ ਲੈ ਕੇ ਆਉਣਾ,
ਆਹ ਦੇਖੋ, ਆਹ ਲੱਗਿਆ ਪਹਿਲਾ ਲੜ ਜਿਹੜਾ ਲੱਗਿਆ ਹੋਇਆ, ਆਹ ਪਹਿਲਾ ਲੜ ਲੱਗਿਆ ਨਾ, ਇਹ ਤੋਂ ਥੋੜ੍ਹਾ ਜਿਹਾ ਥੱਲੇ ਲਾਉਣਾ ਲੜ।
ਸੇਮ ਗੈਪ 'ਤੇ ਲਾਣਾ, ਜ਼ਿਆਦਾ
ਹਾਂ ਹਾਂ
ਜ਼ਿਆਦਾ ਇੱਥੇ ਵੀ ਨਹੀਂ ਲਾਣਾ, ਭੈੜਾ ਲੱਗਦਾ ਹੈ।
ਹਾਂ ਆ ਗਿਆ ਲੜ,
ਤੇ ਇੱਧਰੋਂ ਆਪਾਂ ਨੱਕ ਦੀ ਸੀਖ 'ਚ ਦੁਬਾਰਾ ਤੋਂ ਇੱਧਰ ਪਿੰਚ ਕਰ ਲੈਣਾ।
ਹਾਂ
ਫਿਰ ਇੱਥੋਂ ਥੱਲਾ ਪਾਸਾ ਆਪਾਂ ਥੱਲੇ ਕਰ ਲੈਣਾ, ਉੱਪਰਲਾ ਉੱਪਰ। ਫਿਰ ਉਹਦੇ ਸੈਂਟਰ 'ਚ ਵੜ ਕੇ ਆਪਾਂ ਲੜ ਨੂੰ ਖਿੱਚ ਲੈਣਾ। ਇਸ ਤਰ੍ਹਾਂ ਆਪਾਂ ਵੱਟ ਪਾ ਲੈਣਾ। ਫਿਰ ਵਟਾਂ ਨੂੰ ਇਕੱਠਾ ਕਰਕੇ ਇੱਧਰ ਉੱਪਰੋਂ ਦੀ ਪਿੰਚ ਕਰਨਾ ਅੱਗੇ ਵੱਲ ਨੂੰ, ਫਿਰ ਲੜ ਨੂੰ ਖਿੱਚਣਾ, ਪਿੱਛੇ ਲੈ ਕੇ ਆਉਣਾ।
ਆ ਪੈ ਗਿਆ।
ਇਸੇ ਤਰੀਕੇ ਨਾਲ ਆਪਾਂ ਹੁਣ ਆਪਣਾ ਅਗਲਾ ਲੜ ਲਾਵਾਂਗੇ। ਸੇਮ ਹੈ ਤਰੀਕਾ, ਉਨਾ ਹੀ ਗੈਪ ਰੱਖਣਾ ਆਪਾਂ।
ਹੂੰ ਆਹ ਦੇਖੋ ਗੈਪ ਰੱਖਣਾ, ਠੀਕ ਆ। ਤੀਜਾ ਲੜ ਆ ਗਿਆ। ਛੋਟੀ ਪੱਗ ਹੀ ਹੋਵੇ ਬਹੁਤੀ, ਪਹਿਲਾਂ ਪਹਿਲਾਂ ਵੱਡੀਆਂ ਪੱਗਾਂ ਬੰਨ੍ਹਣ ਉਹ ਲੜ ਸੈੱਟ ਨਹੀਂ ਆਉਂਦੇ, ਹੈ ਨਾ। ਅਤੇ ਆਹੀ ਲਾਉਣਾ ਗਾ ਪਹਿਲਾਂ ਸਭ ਤੋਂ। ਹਾਂ
ਹੁਣ ਆਪਾਂ ਸੈਂਟਰ 'ਚ ਫੜਨਾ, ਇੱਥੇ ਲੜ ਖੋਲ੍ਹ ਲਿਆ ਆਪਾਂ, ਸੈਂਟਰ 'ਚ ਫੜ ਲਿਆ।
ਹੂੰ
ਉਧਰੋਂ ਆਹ ਕੱਪੜੇ ਨੂੰ ਇੱਥੋਂ ਖਿੱਚਿਆ, ਆਹ ਨਿਚਲੇ ਕੱਪੜੇ ਨੂੰ ਆਪਾਂ ਇੱਧਰ ਅੰਦਰ ਨੂੰ ਆ ਗਿਆ। ਥੋੜ੍ਹਾ ਥੋੜ੍ਹਾ ਵੜ ਗਿਆ ਆਪਣਾ, ਜਿਹੜਾ ਰਹਿ ਗਿਆ ਉਹਨੂੰ ਵੀ ਆਪਾਂ ਅੰਦਰ ਕਰ ਲਿਆ।
ਨਿਚਲਾ ਪੱਲਾ, ਹੂੰ
ਫਿਰ ਉੱਪਰੋਂ ਦੀ ਬਾਹਰ ਨੂੰ ਖਿੱਚ ਕੇ ਆਪਾਂ ਆਹ ਲੜ ਨੂੰ ਉੱਪਰ ਲਿਜਾਂਦੇ ਹੋਏ ਇੱਥੇ ਲਾ
ਹੂੰ ਆਇਆ ਕਰੋ ਆਨੰਦ ਨਗਰ ਬੀ 'ਚ, ਅਸੀਂ ਮਤਲਬ ਫ੍ਰੀ ਸੇਵਾ ਕਰ ਰਹੇ ਨੇ ਸਾਰੇ। ਆ ਵੀਰ ਹੋਣੀ ਦਵਿੰਦਰ ਸਿੰਘ ਅਤੇ ਆਪਣਾ ਉਹ ਆ ਸਿਮਰਨ, ਇਹ ਫ੍ਰੀ ਸੇਵਾ ਕਰ ਰਹੇ। ਨਾਲ ਆਪਾਂ ਤਾਂ ਹੁੰਦੇ ਹੀ ਆ ਨਾਲ ਇਹਨਾਂ ਦੇ, ਦਮਾਲੇ ਸਜਾਉਣੇ, ਉਰੇ ਦਸਤਾਰ ਸਜਾਉਣੀ, ਬਾਣੀ ਦੀ ਸੰਥਿਆ ਅਤੇ ਸਾਰਾ ਗੱਤਕਾ ਚੱਲ ਰਿਹਾ ਹੈਗਾ ਅਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਪ੍ਰਚਾਰ ਹੋ ਰਿਹਾ ਹੈਗਾ। ਅਤੇ ਤੁਸੀਂ ਸਾਡੀਆਂ ਜਿਹੜੀਆਂ ਵੀਡੀਓ ਨੇ ਤੁਸੀਂ ਸ਼ੇਅਰ ਵੀ ਕਰੋ, ਹੈ ਨਾ। ਅਤੇ ਛੋਟਾ ਆ ਗਿਆ ਲੜ, ਲੜ ਇਹਦਾ ਵੱਡਾ ਆ ਜਾਂਦਾ।
ਲੜ ਥੋੜ੍ਹਾ ਵੱਡਾ ਆ ਗਿਆ ਸੀ।
ਚਲੋ ਬਸ ਬਾਕੀ ਇਹਦਾ ਲੜ ਕੋਈ ਨਹੀਂ, ਬੜਾ ਆ ਗਿਆ। ਇਹ ਸੈਟਿੰਗ ਆਈ ਲਾ ਦੇ, ਸਿੱਧੇ ਹੀ ਲਾ ਦੇ। ਅਤੇ ਇਹ ਅੱਜ ਨਵੀਂ ਪੱਗ ਲੈ ਕੇ ਆਇਆ ਸੀ। ਐਵੇਂ ਆ ਤੁਹਾਨੂੰ ਜੇ ਵੀਰੋ, ਦੋਸਤੋ, ਮਿੱਤਰੋ, ਜਿੰਨੇ ਵੀ ਉਹ ਵੀਰ ਨੇ, ਉਹ ਤੁਸੀਂ ਆਪ ਕੋਸ਼ਿਸ਼ ਕਰੋਗੇ ਨਾ, ਆਉਂਗੇ ਤਾਂ ਤੁਹਾਨੂੰ ਆਪਣੇ ਆਪ ਹੀ ਦਸਤਾਰ ਤਾਂ ਕੋਈ ਵੱਡੀ ਚੀਜ਼ ਨਹੀਂ। ਜਿੱਥੇ ਅਸੀਂ ਸਿੱਖਣ ਜਾਂਦੇ ਹੈਗੇ, ਹੈ ਨਾ, ਇੰਨੇ ਇੰਨੇ ਪੈਸੇ ਦਿੰਦੇ ਹੈਗੇ, ਪਰ ਬੰਨ੍ਹਦੇ ਵੀ ਉਹਨਾਂ ਦੇ ਨੇ ਉਹ ਪੈਸੇ ਲੈ ਕੇ ਜਿਹੜੇ ਮਤਲਬ ਸ਼ਰਾਬੀ ਕਰਾਬੀ ਹੁੰਦੇ ਨੇ, ਉਹਨਾਂ ਦੇ ਦਸਤਾਰ ਬੰਨ੍ਹ ਕੇ ਤੁਰ ਦਿੰਦੇ ਨੇ। ਉਹ ਫਿਰ ਵਿਆਹਾਂ 'ਚ ਥੋੜ੍ਹੇ ਚਿਰ ਉਹਦਾ ਬਣ ਬਣਵਾ ਕੇ ਚਲੇ ਜਾਂਦੇ ਨੇ, ਫਿਰ ਉੱਥੇ ਜਾ ਕੇ ਪੱਗ ਦਾ ਪਤਾ ਹੀ ਨਹੀਂ ਲੱਗਦਾ, ਕਈ ਵਾਰ ਕਿੱਥੇ ਲਾਹ ਕੇ ਸੁੱਟ ਦਿੰਦੇ ਨੇ। ਇਹ ਦਸ ਇਹਦੀ ਬਹੁਤ ਕੀਮਤ ਆ ਪੱਗ ਦੀ, ਅਤੇ ਅਸੀਂ ਐਂ ਫਰੀ 'ਚ ਹੀ ਬੰਦਿਆਂ ਨੂੰ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਫਿਰ ਹੋਰ ਵਧੀਆ ਲਾਵਾਂਗੇ ਅਤੇ ਵਧੀਆ ਸਿਖਾਵਾਂਗੇ ਆਪ ਜੀ ਨੂੰ, ਐਵੇਂ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਵਾਂਗੇ। ਅਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।